ਹੁਣ ਵੀਰੇ ਆਪਣੀ ਗੈਂਗਸਟਰਾਂ ਨੂੰ ਬੇਨਤੀ, ਜਿਹੜੇ ਉਹ ਵੀਡੀਓ ਆਪਣੀ ਜਾਊਗੀ ਉਹਨਾਂ ਤੱਕ, ਤੁਸੀਂ ਆਪ ਦੱਸੋ ਵੀ ਇਹ ਗਰੀਬ ਬੰਦੇ ਨੂੰ ਮਾਰ ਕੇ ਤੁਹਾਨੂੰ ਮਿਲਿਆ ਕੁਝ?
ਮਿਲਿਆ ਕੁਛ?
ਅਗਲੇ ਤਾਂ ਤੁਸੀਂ ਪੁੱਤ ਮਾਰਤਾ।
ਹਾਂ।
ਅਗ- ਜਿਹਦਾ ਬੇਕਸੂਰ ਹੈ, ਨਾਲੇ ਕੋਈ ਕਸੂਰ ਨਹੀਂ ਹੈ ਤਾਂ ਉਹ ਸਾਡੀ ਵੀਡੀਓ ਦੇਖਣਗੇ ਤਾਂ ਜ਼ਰੂਰ ਜਿਨ੍ਹਾਂ ਨੇ ਮਾਰਿਆ ਏ, ਪਰ ਉਹਨਾਂ ਨੂੰ ਪਛਤਾਵਾ ਜ਼ਰੂਰ ਹੋਊਗਾ ਵੀ ਐਡਾ ਵੱਡਾ ਸਾਡੇ ਤੋਂ ਪਾਪ ਹੋ ਗਿਆ।
ਮਾਰਿਆ ਗਿਆ ਸਾਨੂੰ। ਹਾਂ।
ਜੇ
ਪੂਰਾ ਪਿੰਡ ਸੋਗ ਦੇ ਵਿੱਚ ਹੈ ਜੀ। ਹਰ ਇੱਕ ਗਲੀ ਚਲੇ ਜਾਓ, ਹਰੇਕ ਬੰਦਾ ਹਰ ਇੱਕ ਗਲੀ ਦੇ ਵਿੱਚ ਰੋਂਦਾ ਮਿਲੂਗਾ ਜੀ।
ਹੂੰ
ਇਹੀ ਹੈ ਜੀ।
ਤੁਸੀਂ ਆਪ ਦੇਖ ਸਕਦੇ ਹੋ ਜੀ, ਇਹ ਗਰੀਬ ਪਰਿਵਾਰ ਦਾ ਇੱਕੋ ਇੱਕ ਸਹਾਰਾ ਸੀਗਾ ਜਿਹੜਾ ਇਹਨਾਂ ਤੋਂ ਖੋਹ ਲਿੱਤਾ ਗਿਆ ਜੀ। ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਕੋਈ ਮਾਲੀ ਮਦਦ ਦਿੱਤੀ ਜਾਵੇ ਕੋਈ। ਉਹਨਾਂ ਨੂੰ ਇਹ ਚੀਜ਼ਾਂ ਨੂੰ ਨੱਥ ਵੀ ਪਾਣੀ ਚਾਹੀਦੀ ਹੈ। ਲੋਕਾਂ ਨੂੰ ਚੱਕ ਕੇ ਅੰਦਰ ਗਿਰਨੇ ਵਾਲਾ ਮਸਲੇ ਨਾਲ ਹੱਲ ਨਹੀਂ ਹੋਣੇ ਹੈਗੇ, ਨਜਾਇਜ਼ ਤੰਗ ਕਰਦੇ ਆ।
ਵਿਧਾਇਕ ਵੀ ਹੋਣਗੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਵੀ, ਉਹਨਾਂ ਤੱਕ ਵੀ ਖਬਰ ਗਈ ਹੋਊਗੀ। ਉਹਨਾਂ ਨੂੰ ਕੋਈ ਉਹ ਆਏ ਨੇ ਪਰਿਵਾਰ ਨੂੰ ਮਿਲਣ, ਕੋਈ ਗੱਲਬਾਤ ਹੋਈ ਹੈ?
ਉਹ ਉਰੇ ਤੱਕ ਨਹੀਂ ਆ ਸਕੇ, ਪਰ ਤਿੰਬ ਨਾਲ ਦੇ ਪਿੰਡ ਤਿੰਬਰ ਪਰ ਜ਼ਰੂਰ ਪ੍ਰੋਗਰਾਮ 'ਚ ਆ ਕੇ ਗਏ ਆ।
ਓਕੇ।
ਉਰੇ ਤੱਕ ਇਹਨਾਂ ਅ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਨਹੀਂ ਆ ਸਕੇ ਹੈਗੇ ਇੱਥੇ ਦੇ ਐਮਐਲਏ ਜਿਹੜੇ। ਹਾਂਜੀ।
ਜੀਵਨ ਜੋਤ ਉਰਫ ਜੁਗਨੂ ਦੇ ਉੱਪਰ ਕਹਿੰਦੇ ਜੀ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਦੇ ਨਾਲ ਹਮਲਾ ਹੁੰਦਾ ਹੈ। ਉਸ ਘਟਨਾ ਦੇ ਵਿੱਚ ਜੀਵਨ ਜੋਤ ਜੁਗਨੂ ਹੋਣੀ ਬਚ ਜਾਂਦੇ ਨੇ, ਪਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਝਾਮਪੁਰ ਦੇ ਵਿੱਚ ਪਹੁੰਚੇ ਆ ਜੀ। ਇੱਥੋਂ ਦਾ ਇੱਕ ਨੌਜਵਾਨ ਹੈ ਯਾਦਵਿੰਦਰ, ਉਹ ਲੜਕਾ ਡਰਾਈਵਰ ਸੀਗਾ, ਉਹ ਗੱਡੀ ਚਲਾ ਰਿਹਾ ਸੀਗਾ ਤਾਂ ਉਸ ਦੀ ਗੋਲੀਆਂ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਕਿੰਨੀ ਕੁ ਗੋਲੀਆਂ ਲੱਗੀਆਂ ਜੇ ਕੋਈ ਪਤਾ ਲੱਗਿਆ ਕੁਛ?
ਦੋ ਤਿੰਨ ਚਾਰ ਗੋਲੀਆਂ ਲੱਗੀਆਂ, ਜਿਹਦੇ ਸਿਰ 'ਚ ਗੋਲੀਆਂ ਲੱਗੀਆਂ, ਦੋ ਸਿਰ 'ਚ ਨੇ ਜੀ। ਹਾਂਜੀ।
ਦੋ ਸਿਰ 'ਚ ਲੱਗੀ। ਪਿਤਾ ਨੇ ਯਾਦਵਿੰਦਰ ਹੋਣਾ ਦੇ ਪਿੰਡ ਝਾਂਪੁਰ ਦੀਆਂ ਤਸਵੀਰਾਂ ਨੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਕੋਟਕਪੁਰਾ ਦੇ ਵਿੱਚ ਅ, ਜੋ ਹਮਲਾ ਹੋਇਆ ਜੀਵਨ ਜੋਤ ਜੁਗਨੂ ਹੋਣਾ ਦੇ ਉੱਪਰ, ਉਹਨਾਂ ਦਾ ਡਰਾਈਵਰ ਸੀ ਜਿਹੜਾ ਯਾਦਵਿੰਦਰ ਸਿੰਘ, ਪਿੰਡ ਝਾਂਪੁਰ ਦਾ ਸੀਗਾ। ਇਹ ਬਾਪੂ ਜੀ ਦਾ ਲੜਕਾ ਸੀਗਾ ਤੇ ਗੱਡੀ ਚਲਾ ਰਹੇ ਸੀ ਜੇ ਜਾ ਰਹੇ ਸੀਗੇ, ਕਹਿੰਦੇ ਕੋਈ ਭੋਗ ਪਿਆ ਸੀ, ਭੋਗ ਤੋਂ ਅ, ਨਿਕਲਣ ਤੋਂ ਬਾਅਦ ਜਦੋਂ ਉਹ ਗੱਡੀ ਦੇ ਵਿੱਚ ਬੈਠਦੇ ਨੇ, ਨਿਕਲ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਉੱਪਰ ਅਣਪਛਾਤੇ ਹਮਲਾਵਰਾਂ ਵੱਲੋਂ, ਸ਼ੂਟਰਾਂ ਵੱਲੋਂ ਜਿਹੜਾ ਹਮਲਾ ਹੁੰਦਾ ਹੈ।
ਇਹ ਜਿਵੇਂ ਸਾਨੂੰ ਪਤਾ ਲੱਗਿਆ ਮੀਡੀਆ ਦੇ ਥਰੂ, ਸੋਸ਼ਲ ਮੀਡੀਆ, ਤਾਂ ਅਸੀਂ ਇੱਥੇ ਆਏ ਹਾਂ।
ਹਾਂ।
ਪਰ ਅਸੀਂ ਇਹ ਚਾਹੁੰਦੇ ਹਾਂ ਵੀ ਇਸ ਜੇ ਜਿਹੜਾ ਗੈਂਗਵਾਰ ਕਰਕੇ ਗਿਆ, ਕਿਤੇ ਪਹਿਲਾਂ ਵਾਂਗੂ ਜਿਵੇਂ ਪਟਿਆਲੇ ਤੋਂ ਦੋ ਚੁੱਕ ਕੇ ਮੁੰਡੇ ਮਾਰਤੇ ਆ, ਉਹ ਕੰਮ ਨਾ ਹੋਵੇ, ਅਸਲੀ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ। ਉਹ ਝੂਠੇ ਪਰਚੇ ਤਾਂ ਪਾ ਸਕਦੇ ਆ, ਜੇ ਕੋਈ ਸੱਚ ਬੋਲੂਗਾ, ਸੱਚ ਨੂੰ ਦਬਾਇਆ ਜਾ ਰਿਹਾ, ਸੱਚ ਨੂੰ ਹਰੇਕ ਜਗ੍ਹਾ ਤੇ ਕੁਲਚਿਆ ਜਾ ਰਿਹਾ। ਝੂਠਿਆ ਜੇ ਤੁਸੀਂ ਸੱਚ ਬੋਲੋਗੇ ਨਾ, ਤੁਹਾਡੇ ਤੇ ਪਰਚਾ ਹੋ ਜਾਊਗਾ। ਜਿਹੜਾ ਬੰਦਾ ਕੰਮ ਕਰਦਾ ਜਾਂ ਨਸ਼ੇ ਵੇਚਦਾ, ਕੁਝ ਕਰਦਾ, ਉਹ ਤੇ ਪਰਚਾ ਨਹੀਂ ਹੁੰਦਾ, ਉਹ ਤਾਂ ਦਸ ਦਿਨ ਬਾਅਦ ਬਾਅਦ ਆ ਜਾਂਦਾ।
ਹੂੰ
ਤੇ ਜਿਹੜੇ ਉਹ ਕਾਤਲ ਨੇ, ਉਹ ਜ਼ਰੂਰ ਜਲਦੀ ਤੋਂ ਜਲਦ ਫੜੇ ਜਾਣ।
ਪਰਿਵਾਰ ਦੇ ਹਾ- ਹਾਲਾਤ ਕਿਹੋ ਜਿਹੇ ਨੇ ਜੇ ਪਿੰਡ?
ਪਰਿਵਾਰ ਦੇ ਹਾਲਾਤ ਤਾਂ ਬਜ਼ੁਰਗ ਨੇ ਜੀ ਦੋਨੋਂ, ਤੇ ਇੱਕ ਇਹਨਾਂ ਦੀ ਬੇਟੀ ਹੈ, ਇਹਦਾ ਕੋਈ ਸਹਾਰਾ ਹੀ ਨਹੀਂ ਰਿਹਾ ਜੀ।
ਹਾਂ
ਉਹੀ ਇੱਕੋ ਇੱਕ ਸਹਾਰਾ ਸੀਗਾ, ਉਹੀ ਰੱਬ ਨੂੰ ਪਿਆਰਾ।
ਵੈ- ਪੂਰੀ ਘਟਨਾ ਕੀ ਹੈ, ਪਿੰਡ ਦੇ ਵਿੱਚ ਪਹੁੰਚੇ ਆ, ਕਿਉਂਕਿ ਜੇ ਗੱਲ ਕਰੀਏ ਕੱਲਮ ਕੱਲਾ ਮੁੰਡਾ ਸੀ ਯਾਦਵਿੰਦਰ, ਦੱਸ ਨਹੀਂ ਸਕਦੇ ਕਿਹੋ ਜਿਹੇ ਹਾਲਾ ਹਾਲਾਤ ਨੇ ਪਿੰਡ ਦੇ ਵਿੱਚ ਇਸ ਘਰ ਦੇ।
ਮਤਲਬ ਸਾਡੇ ਪਿੰਡ ਦੇ ਮੁੰਡੇ ਦਾ ਕੋਈ ਮਤਲਬ ਨਹੀਂ ਤਾਂ ਹੈਗਾ ਗੈਂਗਸਟਰ ਨਾਲ।
ਹੂੰ
ਉਹ ਇੱਕ ਆਮ ਬੰਦਾ ਤਾ, ਉਹ ਆਪਣੀ ਰੋਜੀ ਰੋਟੀ ਕਮਾਣੇ ਵਾਲਾ ਤਾ।
ਹੂੰ ਹੂੰ
ਉਹ ਅ, ਜਿਹੜਾ ਪ੍ਰਸ਼ਾਸਨ ਉਹਨੂੰ ਜੋੜ ਰਿਹਾ ਵੀ ਇਹ ਇਹਨਾਂ ਨੂੰ ਦੋਨਾਂ ਨੂੰ ਮਾਰਨ ਨੂੰ ਫਿਰਦੇ ਤੇ ਬੰਦੇ ਉਹ, ਪਰ ਉਹਦਾ ਵੀਹ ਦਿਨ ਦਾ ਪਹਿਲਾਂ ਨੌਕਰੀ ਲੱਗਿਆ ਹਲੇ ਉਹ।
ਹੂੰ ਸਿਰਫ ਵੀਹ ਦਿਨ ਪਹਿਲਾਂ।
ਵੀਹ ਦਿਨ ਪਹਿਲਾਂ ਲੱਗਿਆ ਵੀਰੇ ਨੌਕਰੀ ਉਹ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਟਕਪੁਰਾ ਦੇ ਨੇੜੇ ਪਿੰਡ ਬਾਹਮਣਵਾਲਾ ਦੇ ਵਿੱਚ ਇੱਕ ਘਟਨਾ ਸਾਹਮਣੇ ਆਉਂਦੀ ਹੈ। ਜੀਵਨ ਜੋਤ ਉਰਫ ਜੁਗਨੂ ਦੇ ਉੱਪਰ ਕਹਿੰਦੇ ਜੀ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਦੇ ਨਾਲ ਹਮਲਾ ਹੁੰਦਾ। ਉਸ ਘਟਨਾ ਦੇ ਵਿੱਚ ਜੀਵਨ ਜੋਤ ਜੁਗਨੂ ਹੋਣੀ ਬਚ ਜਾਂਦੇ ਨੇ, ਪਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਝਾਮਪੁਰ ਦੇ ਵਿੱਚ ਪਹੁੰਚੇ ਆ ਜੀ। ਇੱਥੋਂ ਦਾ ਇੱਕ ਨੌਜਵਾਨ ਹੈ ਯਾਦਵਿੰਦਰ, ਉਹ ਲੜਕਾ ਡਰਾਈਵਰ ਸੀਗਾ, ਉਹ ਗੱਡੀ ਚਲਾ ਰਿਹਾ ਸੀਗਾ ਤਾਂ ਉਸ ਦੀ ਗੋਲੀਆਂ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਪੂਰੀ ਘਟਨਾ ਕੀ ਹੈ, ਪਿੰਡ ਦੇ ਵਿੱਚ ਪਹੁੰਚੇ ਆ, ਕਿਉਂਕਿ ਜੇ ਗੱਲ ਕਰੀਏ ਕੱਲਮ ਕੱਲਾ ਮੁੰਡਾ ਸੀ ਯਾਦਵਿੰਦਰ, ਦੱਸ ਨਹੀਂ ਸਕਦੇ ਕਿਹੋ ਜਿਹੇ ਹਾਲਾ ਹਾਲਾਤ ਨੇ ਪਿੰਡ ਦੇ ਵਿੱਚ ਇਸ ਘਰ ਦੇ। ਬਾਈ ਪਿਤਾ ਨੇ, ਬਾਪੂ ਜੀ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪੂਰੀ ਟੀਮ ਇੱਥੇ ਪਹੁੰਚੀ ਹੈ, ਪਿੰਡ ਦੇ ਵਸਨੀਕ ਨੇ ਝਾਂ ਝਾਂਪੁਰ ਦੇ। ਵੀਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਰਿਵਾਰ ਦੇ ਉੱਪਰ ਦੁੱਖਾਂ ਦੀ ਘੜੀ ਹੈ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਤੁਸੀਂ ਪਿੰਡ ਦੇ ਵਸਨੀਕ ਹੋ ਇਸ ਪਿੰਡ ਦੇ?
ਹਾਂਜੀ, ਮੇਰਾ ਇਹੀ ਪਿੰਡ ਹੈ ਝਾਂਪਰ ਜੀ। ਇਹ ਪਰਿਵਾਰ ਲਈ ਬਹੁਤ ਦੁੱਖਾਂ ਦੀ, ਮੈਂ ਕਹਾਂ ਜੀ ਪਹ ਦੁੱਖਾਂ ਦਾ ਪਹਾੜ ਹੈ ਜੀ। ਸਾਡੇ ਪਿੰਡ ਦੇ ਹੀ ਹੈ ਜੀ।
ਹੂੰ
ਇੱਕ ਤੀਹ ਸਾਲ ਦੀ ਉਮਰ ਦਾ ਨੌਜਵਾਨ ਜਿਹੜਾ ਆਪਣੇ ਘਰ ਦੀ ਰੋਜੀ ਰੋਟੀ ਲਈ ਆਪਣੇ ਮਾਂ-ਬਾਪ ਦਾ ਇੱਕੋ ਇੱਕ ਸਹਾਰਾ, ਜਿਨ੍ਹਾਂ ਉਹਨਾਂ ਹਨੇਰਾ ਇਹਨਾਂ ਅੱਗੇ ਤਾਂ ਉਹਨਾਂ ਤੋਂ ਬਿਨਾਂ, ਉਹਦੇ ਬਿਨਾਂ ਇਹਨਾਂ ਲਈ ਕੁਝ ਵੀ ਨਹੀਂ ਹੈਗਾ।
ਹਾਂਜੀ। ਹੂੰ ਹੂੰ
ਠੀਕ ਹੈ ਜੀ। ਇੱਕੋ ਇੱਕ ਰੋਜੀ ਰੋਟੀ ਦਾ ਸਹਾਰਾ ਸਰਕਾਰ ਦੀ ਨਾਕਾਮੀਆਂ ਕਰਕੇ, ਪ੍ਰਸ਼ਾਸਨ ਦੇ ਫੇਲਰ ਕਰਕੇ, ਲਾਅ ਐਂਡ ਆਰਡਰ ਦੀ ਐਸੀ ਤੈਸੀ ਫਿਰਨ ਕਰਕੇ ਉਹਨਾਂ ਦਾ ਮੁੰਡਾ ਇਹ ਜਹਾਨ ਤੋਂ ਇਹਨਾਂ ਕੋਲੋਂ ਖੋਹਿਆ ਗਿਆ।
ਹੂੰ ਕੱਲਮ ਕੱਲਾ ਮੁੰਡਾ ਸੀ ਬਾਈ?
ਹਾਂਜੀ,
ਪਰਿਵਾਰ 'ਚ ਕਿੰਨੇ ਕੁ ਮੈਂਬਰ ਨੇ?
ਇਹ ਦੋਹੇ ਜਾਣੇ ਆ ਜੀ।
ਠੀਕ ਹੈ।
ਹਾਂਜੀ,
ਤੇ ਗੱਲ ਦੀ ਘਟਨਾ ਦੀ ਥੋੜ੍ਹੀ ਦੱਸਣਾ ਚਾਹੂੰਗੇ, ਗੱਲ ਕੀ ਹੋਈ ਸੀ? ਕੋਈ ਰਿਪੋਰਟ ਉੱਥੋਂ ਆਈ ਹੋਵੇ, ਮੈਸੇਜ ਆਇਆ ਹੋਵੇ, ਪਤਾ ਲੱਗਿਆ ਹੋਵੇ ਕੀ ਗੱਲ ਸੀ ਅਸਲ 'ਚ?
ਕੁਛ ਕੁ ਦਿਨ ਇਹ ਪਿਛਲੇ ਮਹੀਨੇ ਛੱਬੀ ਤਰੀਕ ਨੂੰ ਇਹ ਰੋਜੀ ਰੋਟੀ ਲਈ ਉਹਨਾਂ ਦੀ ਗੱਡੀ ਚਲਾ ਰਿਹਾ ਸੀਗਾ ਜੀ, ਜਿਨ੍ਹਾਂ ਤੋਂ ਇਹ ਥ੍ਰੈਟ ਸੀਗਾ, ਤੇ ਉੱਥੇ ਹਮਲਾਵਰਾਂ ਨੇ ਜਿਹੜਾ ਹਮਲਾ ਕੀਤਾ ਉਹਦੇ 'ਚ ਇਹ ਵਿਚਾਰਾ ਮੁੰਡਾ ਉੱਥੇ ਮੌਤ ਦਾ ਸ਼ਿਕਾਰ ਹੋ ਗਿਆ।
ਹੂੰ ਹਾਂਜੀ। ਹਾਂਜੀ। ਹੂੰ ਹੂੰ
ਹਾਂ, ਉਹਦਾ ਇਹ ਚੀਜ਼ਾਂ ਨਾਲ ਕੋਈ ਲੇਗਾ ਦੇਗਾ ਨਹੀਂ ਹੈ। ਉਹਦਾ ਸਾਡੇ ਪਿੰਡ ਦਾ ਮੁੰਡਾ ਹਲੇ ਇਹ ਛੱਬੀ ਤਰੀਕ ਨੂੰ ਤਾਂ ਹਲੇ ਜਾਣ ਲੱਗਿਆ ਕੰਮ ਤੇ ਉਹ।
ਹਾਂਜੀ।
ਹਾਂਜੀ, ਬੇਰੁਜ਼ਗਾਰ ਸੀਗਾ। ਸਰਕਾਰਾਂ ਨੇ ਤਾਂ ਕੋਈ ਰੁਜ਼ਗਾਰ ਦਾ ਹੀਲਾ ਨਹੀਂ ਕਰਿਆ, ਬੇਰੁਜ਼ਗਾਰੀ ਦਾ ਮਾਰਿਆ ਵਿਚਾਰਾ ਕੰਮ ਤੇ ਲੱਗਿਆ ਤੇ ਉਹਦਾ ਉੱਥੇ ਜਾ ਕੇ ਕਤਲ ਹੋ ਗਿਆ।
ਹੂੰ ਸਿਰਫ ਡਰਾਈਵਰੀ ਕਰਨ ਗਏ ਸੀ, ਕੰਮ ਤੇ ਕਰਨ ਕੰਮ ਕਰਨ ਗਏ ਸੀ?
ਹਾਂਜੀ ਹਾਂਜੀ, ਸਿਰਫ ਡਰਾਈਵਰੀ ਕਰਦਾ ਸੀਗਾ ਜੀ, ਹੋਰ ਕੋਈ ਨਹੀਂ ਉਹਨਾਂ ਦਾ ਲੇਗਾ ਦੇਗਾ ਕਿਸੇ ਨਾਲ ਜੀ।
ਹਾਂ। ਇਹ ਪਿੰਡ ਦੇ ਵਸਨੀਕ ਨੇ ਬਾਈ ਸਾਰੇ?
ਹਾਂਜੀ, ਇਹ ਸਾਡੇ ਸਰਪੰਚ ਸਾਹਿਬ ਖੜੇ ਨੇ।
ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਅ, ਮੁੰਡਾ ਚਲੇ ਗਿਆ ਯਾਦਵਿੰਦਰ ਸਿੰਘ, ਕਿ ਜਿਹੜਾ ਜੀਵਨ ਜੋਤ ਉਰਫ ਜੁਗਨੂ ਹੈ, ਉਹਨਾਂ ਦੇ ਕੋਈ ਪਰਿਵਾਰਕ ਮੈਂਬਰ ਪਿੰਡ ਦੇ ਵਿੱਚ ਮਿਲਣ ਆਏ ਨੇ, ਕੋਈ ਗੱਲਬਾਤ ਹੋਈ ਹੈ?
ਉਹਨਾਂ ਨਾਲ ਹਜੇ ਕੋਈ ਗੱਲਬਾਤ ਨਹੀਂ ਸੀ। ਉਹ ਕਹਿੰਦੇ ਅਸੀਂ ਬਾਕੀ ਭੋਗ ਤੇ ਕਰਾਂਗੇ।
ਹਾਂਜੀ।
ਤੇ ਉਹਨਾਂ ਨੂੰ ਇਹ ਸੰਡੇ ਬੁਲਾਇਆ ਸੀ। ਜੋ ਵੀ ਹੋ ਸਕਦਾ, ਅਸੀਂ ਚਾਹੁੰਦੇ ਵੀ ਪਰਿਵਾਰ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਸਹਾਇਤਾ ਮਿਲੇ ਤੇ ਜਿਹੜੇ ਉਹ ਕਾਤਲ ਨੇ ਉਹ ਜ਼ਰੂਰ ਜਲਦੀ ਤੋਂ ਜਲਦ ਫੜੇ ਜਾਣ।
ਪਰਿਵਾਰ ਦੇ ਹਾ- ਹਾਲਾਤ ਕਿਹੋ ਜਿਹੇ ਨੇ ਜੇ ਪਿੰਡ?
ਪਰਿਵਾਰ ਦੇ ਹਾਲਾਤ ਤਾਂ ਬਜ਼ੁਰਗ ਨੇ ਜੀ ਦੋਨੋਂ ਤੇ ਇੱਕ ਇਹਨਾਂ ਦੀ ਬੇਟੀ ਹੈ, ਇਹਦਾ ਕੋਈ ਸਹਾਰਾ ਹੀ ਨਹੀਂ ਰਿਹਾ ਜੀ।
ਹਾਂ।
ਉਹੀ ਇੱਕੋ ਇੱਕ ਸਹਾਰਾ ਸੀਗਾ, ਉਹੀ ਰੱਬ ਨੂੰ ਪਿਆਰਾ।
ਵਿਆਹ ਹੋਇਆ ਸੀ ਮੁੰਡਾ ਜੀ?
ਵਿਆਹ ਨਹੀਂ ਜੀ, ਹਜੇ ਅਨਮੈਰਿਡ ਸੀਗਾ ਜੀ।
ਅਨਮੈਰਿਡ ਸੀਗਾ।
ਜੀ ਜੀ ਜੀ।
ਜੇ ਗੱਲ ਕਰੀਏ ਪੂਰਾ ਪਿੰਡ ਇਲਾਕਾ ਲੱਗਦਾ ਪੂਰਾ ਸ- ਸੋਗ ਦੇ ਵਿੱਚ ਹੈ, ਜੇ ਗੱਲ ਕਰੀਏ ਇਸ ਘਟਨਾ ਨੂੰ ਲੈ ਕੇ।
ਪੂਰਾ ਪਿੰਡ ਪੂਰਾ ਪਿੰਡ ਸੋਗ ਦੇ ਵਿੱਚ ਹੈ ਜੀ। ਹਰ ਇੱਕ ਗਲੀ ਚਲੇ ਜਾਓ, ਹਰੇਕ ਬੰਦਾ ਹਰ ਇੱਕ ਗਲੀ ਦੇ ਵਿੱਚ ਰੋਂਦਾ ਮਿਲੂਗਾ ਜੀ।
ਹੂੰ
ਇਹੀ ਹੈ ਜੀ, ਅਸੀਂ ਚਾਹੁੰਦੇ ਹਾਂ ਪਰਿਵਾਰ ਦੀ ਪੂਰੀ ਤਹਿ ਦਿਲੋਂ ਅੰਦਰ ਤੋਂ ਮਦਦ ਕੀਤੀ ਜਾਵੇ।
ਕੋਈ ਪ੍ਰਸ਼ਾ ਕੋਈ ਬਾਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ, ਕਿਸੇ ਦਾ ਫੋਨ ਆਇਆ ਹੋਵੇ?
ਪ੍ਰਸ਼ਾਸਨ ਦਾ ਵੀਰੇ ਉਹਨਾਂ ਨਾਲ ਇਹ ਗੱਲ ਹੋ ਰਹੀ ਹੈ, ਜੁਗਨੂ ਦਾ ਪਰਿਵਾਰ ਹੈ ਜੋ, ਪਰ ਉਹ ਸਾਡੇ ਤੱਕ ਉਹਨਾਂ ਨੇ ਕੋਈ ਪਹੁੰਚ ਨਹੀਂ ਕਰੀ ਹਲੇ ਤੱਕ।
ਪ੍ਰਸ਼ਾਸਨ ਨੇ ਕੋਈ ਪਹੁੰਚ ਨਹੀਂ ਕਰੀ?
ਪ੍ਰਸ਼ਾਸਨ ਨੇ ਕੋਈ ਪਹੁੰਚ ਨਹੀਂ ਕਰੀ ਹਲੇ, ਨਾ ਕੋਈ ਰਿਪੋਰਟ ਦੱਸੀ। ਇਹ ਮਸਲੇ ਨੂੰ ਉਹ ਗੈਂਗਸਟਰਾਂ ਨਾਲ ਜੋੜ ਰਹੇ ਹੈ। ਅ, ਇਹਦਾ ਮਤਲਬ ਸਾਡੇ ਪਿੰਡ ਦੇ ਮੁੰਡੇ ਦਾ ਕੋਈ ਮਤਲਬ ਨਹੀਂ ਤਾਂ ਹੈਗਾ ਗੈਂਗਸਟਰ ਨਾਲ। ਉਹ ਇੱਕ ਆਮ ਬੰਦਾ ਦਾ, ਉਹ ਆਪਣੀ ਰੋਜੀ ਰੋਟੀ ਕਮਾਣੇ ਵਾਲਾ ਤਾਂ ਉਹ ਅ, ਜਿਹੜਾ ਪ੍ਰਸ਼ਾਸਨ ਉਹਨੂੰ ਜੋੜ ਰਿਹਾ ਵੀ ਇਹ ਇਹਨਾਂ ਨੂੰ ਦੋਨਾਂ ਨੂੰ ਮਾਰਨ ਨੂੰ ਫਿਰਦੇ ਤੇ ਬੰਦੇ ਉਹ, ਪਰ ਉਹਦਾ ਵੀਹ ਦਿਨ ਦਾ ਪਹਿਲਾਂ ਨੌਕਰੀ ਲੱਗਿਆ ਹਲੇ ਉਹ।
ਹੂੰ ਹੂੰ, ਸਿਰਫ ਵੀਹ ਦਿਨ ਪਹਿਲਾਂ?
ਵੀਹ ਦਿਨ ਪਹਿਲਾਂ ਲੱਗਿਆ ਵੀਰੇ ਨੌਕਰੀ ਉਹ।
ਹੂੰ
ਉਹਦਾ ਕੋਈ ਮਤਲਬ ਨਹੀਂ ਹੈਗਾ। ਪ੍ਰਸ਼ਾਸਨ ਨੂੰ ਬੇਨਤੀ ਹੈ ਉਹਨੂੰ ਗੈਂਗਸਟਰਾਂ ਦਾ ਨਾਮ ਦੇ ਕੇ ਉਹਦੇ ਨਾਲ ਨਾ ਜੋੜਿਆ ਜਾਵੇ। ਉਹ ਇੱਕ ਆਮ ਪਰਿਵਾਰ ਦਾ ਬੰਦਾ ਹੈ, ਉਹ ਸਾਡੇ ਵਿੱਚ ਰਿਹਾ, ਉਹ ਕੋਈ ਇਹੋ ਜਿਹਾ ਉਹਦਾ ਗੱਲਬਾਤ ਨਹੀਂ ਹੈ ਕਿ ਪਿੰਡ 'ਚ ਨਹੀਂ ਕਦੇ ਅੱਜ ਤੱਕ ਲੜਿਆ ਝਗੜਿਆ ਉਹ। ਇਹ ਸਰਾਸਰ ਗਲਤ ਹੈ ਜੋ ਵੀ ਉਹਨਾਂ ਨੇ ਕਿਹਾ ਹੈ ਵੀ ਗੈਂਗਸਟਰ ਨਾਲ ਇਹਦਾ ਸੰਬੰਧ ਦਾ ਕੋਈ ਸੰਬੰਧ ਨਹੀਂ ਹੈਗਾ ਉਹਦਾ। ਪਰਿਵਾਰ ਵੀਰੇ ਗਰੀਬ ਹੈ, ਹੁਣ ਗਰੀਬ ਬੰਦਾ ਦੱਸੋ ਤੁਸੀਂ ਕੀ ਕਿਆ ਕਰ ਸਕਦਾ ਏ?
ਹਾਂਜੀ।
ਇਹਨਾਂ ਵਾਸਤੇ ਤਾਂ ਵਕੀਲ ਵੀ ਨਹੀਂ ਕਰਨਾ ਕਿਸੇ ਨੇ।
ਹੂੰ
ਸਾਡੀ ਬੇਨਤੀ ਉਹਨਾਂ ਨੂੰ ਹੈ ਜਿਨ੍ਹਾਂ ਦਾ ਜਿਨ੍ਹਾਂ ਦੀ ਗੱਡੀ ਚਲਾਉਂਦਾ ਤੇ ਵੀ ਉਹ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਣ, ਇਹਨਾਂ ਦਾ ਹਾਲ ਚਾਲ ਜਾਣਨ ਆ ਕੇ।
ਹੂੰ ਹੂੰ ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਚਰਨਜੀਤ ਹੈ ਜੀ।
ਇਸੇ ਪਿੰਡ ਦੇ ਹੋ?
ਹਾਂ ਜੀ।
ਕਿਵੇਂ ਦਾ ਸੁਭਾਅ ਸੀ ਲੜਕੇ ਦਾ ਜੀ ਗੱਲ ਕਰੀਏ?
ਬਹੁਤ ਵਧੀਆ ਸੁਭਾਅ ਤਾ ਜੀ, ਮੈਂ ਉਹਦਾ ਚਾਚਾ ਜੀ।
ਚਾਚੇ ਹੋ?
ਚਾਚਾ ਜੀ, ਹਾਂ।
ਕਿਵੇਂ ਕਿਵੇਂ ਵਿਚਰਦੇ ਸੀ ਪਿੰਡ ਦੇ ਵਿੱਚ ਹਰੇਕ?
ਪਿੰਡ 'ਚ ਬਹੁਤ ਵਧੀਆ ਵਿਚਰਦੇ ਤੇ ਕਿਸੇ ਨਾਲ ਸਾਨੂੰ ਕੋਈ ਨਾਲ ਅਲਾਂਭਾ ਨਹੀਂ ਆਇਆ ਹੈਗਾ।
ਹਾਂਜੀ। ਹਾਂ।
ਤੇ ਇਹੋ ਜਿਹਾ ਬੱਚਾ ਸੀ ਆਪਣਾ, ਜਿਹੜਾ ਭਾਣਜਾ ਤੇ ਭਾਣਜੀ ਵੀ ਇੱਥੇ ਰੱਖੇ ਹੋਏ ਹੈ, ਉਹ ਵਿਚਾਰੇ ਗਰੀਬ ਹੈ ਅੱਗੇ।
ਹੂੰ
ਤੇ ਉਹਨਾਂ ਦੇ ਬੱਚਾ ਜਿਹੜਾ ਅਮ, ਭਾਣਜਾ ਉਹਦਾ ਬਾਰ੍ਹਵੀਂ ਚ ਪੜ੍ਹਦਾ, ਜਿਹੜੀ ਉਹ ਭਾਣਜੀ ਉਹ ਸੱਤਵੀਂ ਚ ਪੜ੍ਹਦੀ ਹੈ। ਇੰਨਾ ਕੋਈ ਕਰ ਨਹੀਂ ਸਕਦਾ ਜਿੰਨਾ ਉਹ ਆਪਣੇ ਬੱਚ- ਅ, ਭਾਣਜੇ ਭਾਣਜੇ ਦਾ ਕਰਦਾ ਤਾ। ਹਾਂ ਜੀ।
ਕਹਿੰਦੇ ਘਰ ਦੇ ਹਾਲਾਤਾਂ ਨੂੰ ਲੈ ਕੇ ਕੰਮ ਦੇ ਉੱਪਰ ਲੱਗੇ ਸੀਗੇ ਵੀ ਘਰ ਦੇ ਹਾਲਾਤ ਸੁਧਾਰਨੇ, ਠੀਕ ਕਰਨੇ।
ਹਾਂ ਜੀ ਹਾਂ, ਮਕਾਨ ਪਾਇਆ ਜੀ, ਪਤਾ ਨਹੀਂ ਵਿਚਾਰੇ ਨੇ ਕਿਸ ਤਰ੍ਹਾਂ ਪਾਇਆ, ਕਿਸ ਤਰ੍ਹਾਂ ਨਹੀਂ। ਹੈਂ, ਆਪਣਾ ਵਿ- ਵਿਆਹ ਵੀ ਨਹੀਂ ਆਪਣੀ ਜ਼ਿੰਦਗੀ ਦਾ ਵੀ ਨਹੀਂ ਸੋਚਿਆ ਹੈਗਾ। ਉਹ ਕਹਿੰਦਾ ਮੈਨੂੰ ਮਕਾਨ ਪਾ ਲੈਣਾ, ਮੈਂ ਫਿਰ ਵਿਆਹ ਦੀ ਗੱਲ ਕਰੂੰਗਾ। ਹਾਂ ਜੀ।
ਹੁਣ ਵੀਰੇ ਆਪਣੀ ਗੈਂਗਸਟਰਾਂ ਨੂੰ ਬੇਨਤੀ, ਜਿਹੜੇ ਉਹ ਵੀਡੀਓ ਆਪਣੀ ਜਾਊਗੀ ਉਹਨਾਂ ਤੱਕ, ਤੁਸੀਂ ਆਪ ਦੱਸੋ ਵੀ ਇਹ ਗਰੀਬ ਬੰਦੇ ਨੂੰ ਮਾਰ ਕੇ ਤੁਹਾਨੂੰ ਮਿਲਿਆ ਕੁਛ?
ਮਿਲਿਆ ਕੁਛ?
ਅਗਲੇ ਤਾਂ ਤੁਸੀਂ ਪੁੱਤ ਮਾਰਤਾ।
ਹਾਂ।
ਅਗ ਜਿਹਦਾ ਬੇਕਸੂਰ ਹੈ, ਨਾਲੇ ਕੋਈ ਕਸੂਰ ਨਹੀਂ ਹੈ ਤਾਂ ਉਹ ਸਾਡੀ ਵੀਡੀਓ ਦੇਖਣਗੇ ਤਾਂ ਜ਼ਰੂਰ ਜਿਨ੍ਹਾਂ ਨੇ ਮਾਰਿਆ ਏ, ਪਰ ਉਹਨਾਂ ਨੂੰ ਪਛਤਾਵਾ ਜ਼ਰੂਰ ਹੋਊਗਾ ਵੀ ਐਡਾ ਵੱਡਾ ਸਾਡੇ ਤੋਂ ਪਾਪ ਹੋ ਗਿਆ।
ਮਾਰਿਆ ਗਿਆ ਸਾਨੂੰ। ਹਾਂ।
ਜੇ ਤੁਹਾਡੀ ਕੋਈ ਰੰਜਿਸ਼ ਹੈ, ਤੁਸੀਂ ਜਿਹਦੇ ਨਾਲ ਹੈਗੀ ਉਹਦੇ ਨਾਲ ਭੁਗਤੋ ਤੁਸੀਂ। ਤੁਸੀਂ ਜਿਹੜਾ ਗਰੀਬ ਬੰਦਾ ਡਰਾਈਵਰੀ ਕਰਦਾ ਏ, ਉਹ ਡਰਾਈਵਰੀ ਤਾਂ ਹੀ ਕਰ ਰਿਹਾ ਉਹਦਾ ਪਰਿਵਾਰ ਪਿੱਛੇ ਬੈਕ ਨਹੀਂ ਹੈਗੀ ਕੋਈ। ਜੋ ਘਰ ਤੋਂ ਤਕੜਾ ਹੁੰਦਾ ਉਹਨੇ ਡਰਾਈਵਰੀ ਜ਼ਰੂਰ ਕਰਨੀ ਦੀ।
ਸਾਡੀ ਇਹ ਬੇਨਤੀ ਵੀ ਇਹ ਕੰਮ ਰੁਕਣਾ ਚਾਹੀਦਾ, ਇੱਕ ਦੂਜੇ ਨੂੰ ਮਾਰ ਮਰਾਈ ਜੋ ਕਰਦੇ ਆ ਗਰੀਬ ਬੰਦੇ ਦੀ। ਦੇਖੋ, ਅੱਜ ਨਜਾਇਜ਼ ਮਾਰਿਆ ਗਿਆ ਸਾਡੇ ਪਿੰਡ ਦਾ ਗਰੀਬ ਬੰਦਾ।
ਲੱਗਦਾ ਬਾਈ ਸਾਰਾ ਪਿੰਡ ਇੱਥੇ ਮੌਜੂਦ ਹੈ, ਜੇ ਗੱਲ ਕਰੀਏ ਸਾਰਾ ਪਿੰਡ ਇੱਥੇ ਪਹੁੰਚਿਆ ਹੋਇਆ।
ਹੈ ਜੀ। ਇਸ ਦੁੱਖ ਦੀ ਘੜੀ 'ਚ ਸਾਰਾ ਪਿੰਡ ਕੀ ਬੰਨੇ ਚੰਨੇ ਦੇ ਇਲਾਕੇ ਤੋਂ ਹੈ, ਪਗੜਾਣੇ ਤੱਕ ਤੋਂ, ਦਾਦੂ ਮਾਜਰੇ ਤੱਕ ਤੋਂ ਸਾਡੇ ਇੱਥੇ ਬੰਦੇ ਆ ਕੇ,
ਜਿਨ੍ਹਾਂ ਨੂੰ ਪਤਾ ਲੱਗਦਾ ਵੀ ਇਹ ਚੀਜ਼ ਹੋਈ ਹੈ ਵੀ ਕੋਟਕਪੂਰੇ ਦੇ ਵਿੱਚ।
ਤੁਸੀਂ ਆਪ ਦੇਖ ਸਕਦੇ ਹੋ, ਇਹ ਗਰੀਬ ਪਰਿਵਾਰ ਦਾ ਇੱਕੋ ਇੱਕ ਸਹਾਰਾ ਸੀਗਾ ਜਿਹੜਾ ਇਹਨਾਂ ਤੋਂ ਖੋਹ ਲਿੱਤਾ ਗਿਆ ਜੀ। ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਕੋਈ ਮਾਲੀ ਮਦਦ ਦਿੱਤੀ ਜਾਵੇ, ਕੋਈ ਉਹਨਾਂ ਨੂੰ ਇਹ ਚੀਜ਼ਾਂ ਨੂੰ ਨੱਥ ਵੀ ਪਾਣੀ ਚਾਹੀਦੀ ਹੈ। ਲੋਕਾਂ ਨੂੰ ਚੱਕ ਕੇ ਅੰਦਰ ਗਿਰਨੇ ਵਾਲਾ ਮਸਲੇ ਨਾਲ ਹੱਲ ਨਹੀਂ ਹੋਣੇ ਕਿ ਨਜਾਇਜ਼ ਤੰਗ ਕਰਦੇ ਆ।
ਵਿਧਾਇਕ ਵੀ ਹੋਣਗੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਵੀ, ਉਹਨਾਂ ਤੱਕ ਵੀ ਖਬਰ ਗਈ ਹੋਊਗੀ, ਉਹਨਾਂ ਨੂੰ ਕੋਈ ਆਏ ਨੇ ਪਰਿਵਾਰ ਨੂੰ ਮਿਲਣ, ਕੋਈ ਗੱਲਬਾਤ ਹੋਈ ਹੈ?
ਉਹ ਉਰੇ ਤੱਕ ਨਹੀਂ ਆ ਸਕੇ, ਪਰ ਤਿੰਬ ਨਾਲ ਦੇ ਪਿੰਡ ਤਿੰਬਰ ਪਰ ਜ਼ਰੂਰ ਪ੍ਰੋਗਰਾਮ 'ਚ ਆ ਕੇ ਗਏ ਆ।
ਓਕੇ।
ਉਰੇ ਤੱਕ ਇਹਨਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਨਹੀਂ ਆ ਸਕੇ ਹੈਗੇ ਇੱਥੇ ਦੇ ਐਮਐਲਏ ਜਿਹੜੇ। ਹਾਂਜੀ।
ਕਿ ਐਡੀ ਵੱਡੀ ਘਟਨਾ ਹੋਈ ਹੈ, ਨੌਜਵਾਨ ਮੁੰਡਾ ਮਾਰਿਆ ਗਿਆ। ਜੇ ਗੱਲ ਕਰੀਏ ਇੱਕ ਕਹਿ ਸਕਦੇ ਹਾਂ ਕਈ ਖਬਰਾਂ ਵੀ ਲੱਗ ਰਹੀਆਂ, ਕਹਿੰਦੇ ਵੀ ਮਾਰਨ ਕਿਸੇ ਹੋਰ ਨੂੰ ਆਏ ਸੀਗੇ, ਪਰ ਭੁਲੇਖੇ ਦੇ ਵਿੱਚ ਜਿਹੜੇ ਨੌਜਵਾਨ ਦਾ ਕਤਲ ਹੋ ਜਾਂਦਾ। ਕਿੰਨੀ ਕੁ ਗੋਲੀਆਂ ਲੱਗੀਆਂ ਜੇ ਪਤਾ ਲੱਗਿਆ ਕੁਛ?
ਦੋ ਤਿੰਨ ਚਾਰ ਗੋਲੀਆਂ ਲੱਗੀਆਂ, ਜਿਹਦੇ ਸਿਰ 'ਚ ਗੋਲੀਆਂ ਲੱਗੀਆਂ, ਦੋ ਸਿਰ 'ਚ ਨੇ ਜੀ। ਹਾਂਜੀ, ਦੋ ਸਿਰ 'ਚ ਗੋਲੀਆਂ ਲੱਗੀਆਂ, ਜਿਹਦੇ ਨਾਲ ਥੋੜੇ ਮੌਤ ਹੋ ਗਈ ਇਹਦੇ ਮੁੰਡੇ ਦੀ ਹਾਂਜੀ ਹਾਂਜੀ ਹਾਂਜੀ।
ਦੋ ਸਿਰ 'ਚ ਲੱਗੀ, ਮੌਕੇ ਤੇ ਮੌਤ। ਤੇ ਪਰਿਵਾਰ ਮੰਗ ਕਰਦਾ ਇਨਸਾਫ ਦੀ?
ਪਰਿਵਾਰ ਦਾ ਇਲਾਕਾ ਪਿੰਡ ਮੰਗ ਕਰਦਾ ਜੀ, ਇਨਸਾਫ ਮਿਲਣਾ ਚਾਹੀਦਾ। ਇੱਕ ਗਰੀਬ ਪਰਿਵਾਰ ਦਾ ਇੱਕੋ ਇੱਕ ਸਹਾਰਾ ਜਿਹਨੂੰ ਖੋਹ ਲਿੱਤਾ ਗਿਆ।
ਹੂੰ
ਠੀਕ ਹੈ ਜੀ। ਮੰਗ ਤਾਂ ਅਸੀਂ ਇਨਸਾਫ ਦੀ ਕਰਦੇ, ਇਨਸਾਫ ਤਾਂ ਸਾਨੂੰ ਚਾਹੀਦਾ ਹੀ ਚਾਹੀਦਾ, ਪਰ ਉਹਦੇ ਉਹ ਤੋਂ ਬਿਨਾਂ ਪਰਿਵਾਰ ਵਾਲੀ ਵੀ ਦੇਖਣਾ ਚਾਹੀਦਾ, ਸਰਕਾਰ ਨੂੰ ਵੀ ਦੇਖਣਾ ਚਾਹੀਦਾ ਵੀ ਇਹਨਾਂ ਦੀ ਕੋਈ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ ਜੀ।
ਸਿਰਫ ਤਿੰਨ ਚੀਜ਼ ਸੀ ਘਰ 'ਚ, ਹੁਣ ਦੋ ਰਹਿ ਗਏ।
ਹਾਂਜੀ ਬਿਲਕੁਲ ਜੀ, ਇਹਨਾਂ ਦਾ ਕੋਈ ਹੋਰ ਰੋਜੀ ਰੋਟੀ ਕਮਾਉਣ ਵਾਲਾ ਰਿਹਾ ਹੀ ਨਹੀਂ ਹੈਗਾ ਘਰ 'ਚ।
ਸਿਰਫ।
ਇਹ ਆਪ ਤੁਸੀਂ ਦੇਖ ਲਓ, ਪਚੱਤਰ ਸਾਲ ਉਮਰ ਹੈ, ਕਿ ਹੁਣ ਕੰਮ ਕਰਨਗੇ, ਕੀ ਕਰਨਗੇ, ਪੁੱਤ ਦਾ ਦੁੱਖ ਹੰਢਾਣਗੇ।
ਦੇਖ ਸਕਦੇ ਹੋ ਪਿਤਾ ਨੇ ਯਾਦਵਿੰਦਰ ਹੋਣਾ ਦੇ ਪਿੰਡ ਝਾਂਪੁਰ ਦੀਆਂ ਤਸਵੀਰਾਂ ਨੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਕੋਟਕਪੁਰਾ ਦੇ ਵਿੱਚ ਜੋ ਹਮਲਾ ਹੋਇਆ ਜੀਵਨਜੋਤ ਜੁਗਨੂ ਹੋਣਾ ਦੇ ਉੱਪਰ, ਉਹਨਾਂ ਦਾ ਡਰਾਈਵਰ ਸੀ ਜਿਹੜਾ ਯਾਦਵਿੰਦਰ ਸਿੰਘ, ਪਿੰਡ ਝਾਂਪੁਰ ਦਾ ਸੀਗਾ। ਇਹ ਬਾਪੂ ਜੀ ਦਾ ਲੜਕਾ ਸੀਗਾ ਤੇ ਗੱਡੀ ਚਲਾ ਰਹੇ ਸੀ ਤੇ ਜਾ ਰਹੇ ਸੀਗੇ, ਕਹਿੰਦੇ ਕੋਈ ਭੋਗ ਪਿਆ ਸੀ, ਭੋਗ ਤੋਂ ਨਿਕਲਣ ਤੋਂ ਬਾਅਦ ਜਦੋਂ ਉਹ ਗੱਡੀ ਦੇ ਵਿੱਚ ਬੈਠਦੇ ਨੇ, ਨਿਕਲ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਉੱਪਰ ਅਣਪਛਾਤੇ ਹਮਲਾਵਰਾਂ ਵੱਲੋਂ, ਸ਼ੂਟਰਾਂ ਵੱਲੋਂ ਜਿਹੜਾ ਹਮਲਾ ਹੁੰਦਾ ਹੈ। ਪ੍ਰਸ਼ਾਸਨ ਵੀ ਇਸ ਜਿਹੜੀ ਇਹ ਜਾਂਚ ਪੜਤਾਲ ਹੈ ਲੱਭ ਰਹੇ ਨੇ, ਸ਼ੂਟਰਾਂ ਨੂੰ ਲੱਭ ਰਹੇ ਨੇ, ਕੌਣ ਸੀ, ਕਿੱਥੋਂ ਆਏ ਸੀਗੇ, ਪੂਰੀ ਜਿਹੜੀ ਜਾਂਚ ਦਾ ਵਿਸ਼ਾ ਪ੍ਰਸ਼ਾਸਨ ਹਜੇ ਕਰ ਰਿਹਾ। ਪਰ ਕਿਤੇ ਨਾ ਕਿਤੇ ਪੂਰਾ ਇਲਾਕਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੋ ਗਿਆ, ਪੂਰਾ ਇਲਾਕਾ ਕਿਤੇ ਨਾ ਕਿਤੇ ਜਿਹੜਾ ਹੈ ਭਗੜਾਣੇ ਪਿੰਡ ਦੇ ਆਲੇ ਦੁਆਲੇ, ਝਾਂਪੁਰ ਪਿੰਡ ਦੇ ਆਲੇ ਦੁਆਲੇ ਜਿਹੜੇ ਸਾਰੇ ਲੋਕ ਨੇ, ਵਸਨੀਕ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਖੜੇ ਨੇ। ਕਿਉਂਕਿ ਜੇ ਗੱਲ ਕਰੀਏ ਤਿੰਨ ਜੀ ਸੀਗੇ, ਭੈਣ ਵਿਆਹੀ ਹੋਈ ਹੈ ਯਾਦਵਿੰਦਰ ਹੋਣਾ ਦੀ, ਤੇ ਪਿੱਛੇ ਹੁਣ ਬਾਪੂ ਜੀ ਤੇ ਉਹਨਾਂ ਦੀ ਧਰਮ ਪਤਨੀ ਹੋਣੀ ਪਿੱਛੇ ਰਹਿ ਗਏ। ਕਹਿੰਦੇ ਕਮਾਉਣੇ ਵਾਲਾ ਸਿਰਫ ਸਾਡੇ ਘਰ ਦੇ ਵਿੱਚ ਇੱਕ ਲੜਕਾ ਸੀਗਾ, ਤਾਂ ਕਮਾਉਣ ਨੂੰ ਲੈ ਕੇ, ਕੰਮ ਨੂੰ ਲੈ ਕੇ ਜਿਹੜਾ ਉਹ ਕੋਟਕਪੂਰੇ ਦੇ ਵਿੱਚ ਉਹਨਾਂ ਦੀ ਗੱਡੀ ਚਲਾਉਂਦਾ ਡਰਾਈਵਰ ਬਣ ਕੇ ਤੇ ਕੰਮ ਕਰਨ ਜਾਂਦਾ ਵੀ ਆਪਣੇ ਘਰ ਦੇ ਹਾਲਾ ਹਾਲਤ ਨੇ ਉਹਨਾਂ ਨੂੰ ਠੀਕ ਕੀਤਾ ਜਾਵੇ। ਬਾਈ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਕੋਈ ਆਪਣੇ ਲੈਵਲ ਦੇ ਉੱਪਰ ਕੋਈ ਇੱਥੋਂ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਹੋਣ, ਐਸਪੀ ਤਾਂ ਐਸਪੀ ਸਾਹਿਬ ਦਾ ਕੋਈ ਗੱਲਬਾਤ ਕੀਤੀ ਹੋਵੇ ਪ੍ਰਸ਼ਾਸਨ ਨਾਲ?
ਫਿਲਹਾਲ ਤਾਂ ਅਸੀਂ ਕੋਈ ਗੱਲਬਾਤ ਨਹੀਂ ਕੀਤੀ, ਪਰ ਜਲਦ ਹੀ ਅਸੀਂ ਪਹਿਲਾਂ ਅਸੀਂ ਦੇਖ ਰਹੇ ਹਾਂ ਪ੍ਰਸ਼ਾਸਨ ਕਰਦਾ ਕੀ ਆ, ਉਹ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨੂੰ ਆਪ ਜਾ ਕੇ ਮਿਲ ਕੇ ਆਵਾਂਗੇ, ਸਾਡਾ ਵਫਦ ਮਿਲ ਕੇ ਆਊਗਾ ਜ਼ਿਲ੍ਹੇ ਦਾ ਜਾ ਕੇ ਜੀ। ਹਾਂਜੀ।
ਮੰਗ ਕਰਦੇ ਜੀ?
ਹਾਂ, ਜ਼ਰੂਰ ਚਾਹੀਦੀ ਸਾਨੂੰ। ਇਹ ਬੰਦਾ ਮ- ਚੰਗਾ ਦਾ ਜੀ ਸਾਡੇ ਪਿੰਡ ਦਾ।
ਹਾਂ।
ਅਸੀਂ ਇਹਦੇ ਇਸ ਤੋਂ ਬਾਅਦ ਬਹੁਤ ਘਟਨਾ ਵਰਤੀ ਹੈ, ਸਾਨੂੰ ਗੱਲ ਕਰ ਨਹੀਂ ਸਕਦੇ ਅਸੀਂ ਇਸ ਬਾਰੇ। ਸਾਨੂੰ ਬਹੁਤ ਦੁੱਖ ਆ ਇਸ ਪਰਿਵਾਰ ਬਾਰੇ ਵੀ, ਸਾਨੂੰ ਇੰਨੀ ਘਟਨਾ ਬਖਸ਼ੀ ਆ ਕਿ ਇਹਦਾ ਕਾਰ ਕਰਨ ਵਾਲਾ ਕੋਈ ਨਹੀਂ ਹੈ ਜੀ।
ਹੂੰ ਅ, ਕਿਹੜੀ ਪਾਰਟੀ ਤੋਂ ਜੀ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜੀ।
ਕਿਵੇਂ ਪਤਾ ਲੱਗਦਾ ਜੀ ਪਰਿਵਾਰ?
ਇਹ ਜਿਵੇਂ ਸਾਨੂੰ ਪਤਾ ਲੱਗਿਆ ਮੀਡੀਆ ਦੇ ਥਰੂ, ਸੋਸ਼ਲ ਮੀਡੀਆ, ਤਾਂ ਅਸੀਂ ਇੱਥੇ ਆਏ ਹਾਂ।
ਹਾਂ।
ਪਰ ਅਸੀਂ ਇਹ ਚਾਹੁੰਦੇ ਹਾਂ ਵੀ ਇਸ ਜਿਹੜੇ ਜਿਹੜਾ ਗੈਂਗਵਾਰ ਕਰਕੇ ਗਿਆ, ਕਿਤੇ ਪਹਿਲਾਂ ਵਾਂਗੂ ਜਿਵੇਂ ਪਟਿਆਲੇ ਤੋਂ ਦੋ ਚੁੱਕ ਕੇ ਮੁੰਡੇ ਮਾਰਤੇ ਆ, ਉਹ ਕੰਮ ਨਾ ਹੋਵੇ, ਅਸਲੀ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ।
ਹੂੰ ਹੂੰ
ਸਾਡੀ ਮੰਗ ਇਹੀ ਹੈ ਔਰ ਪਰਿਵਾਰ ਨੂੰ ਇਨਸਾਫ ਦਿੱਤਾ ਹੈ।
ਮਤਲਬ ਅਸਲ ਬੰਦਿਆਂ ਨੂੰ ਲੱਭ ਕੇ ਉਹਨੂੰ ਸਜ਼ਾ ਦਿੱਤੀ।
ਅਸਲ ਬੰਦਿਆਂ ਨੂੰ ਸਜ਼ਾ ਦਿੱਤਾ ਜਾਵੇ ਵੀ ਆ ਜਿਹੜੇ ਦੂਜੇ ਜਿਵੇਂ ਪਟਿਆਲੇ ਪਹਿਲਾਂ ਚੱਕ ਕੇ ਦੋ ਮਾਰਤੇ, ਉਹ ਇਦਾਂ ਨਾ ਕਿਸੇ ਗਰੀਬ ਘਰ ਦਾ ਪੁੱਤ ਨਾ ਚੱਕ ਕੇ ਮਾਰਿਆ ਜਾਵੇ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਪੰਜਾਬ?
ਲਾਅ ਐਂਡ ਤਾਂ ਹੈ ਹੀ ਨਹੀਂ ਜੀ, ਬਿਲਕੁਲ ਖਤਮ ਹੈ, ਕਿਉਂਕਿ ਸਰਕਾਰ ਹੀ ਖਤਮ ਹੈ, ਲਾਅ ਐਂਡ ਆਰਡਰ ਵੀ ਖਤਮ ਹੈ ਸਾਰਾ ਕੁਝ। ਕਿਉਂਕਿ ਜਿੱਥੇ ਦੇਖੋ ਨਜਾਇਜ਼ ਜੋ ਝੂਠੇ ਪਰਚੇ ਦਾ ਪਾ ਸਕਦੇ ਆ, ਜੇ ਕੋਈ ਸੱਚ ਬੋਲੂਗਾ ਸੱਚ ਨੂੰ ਦਬਾਇਆ ਜਾ ਰਿਹਾ, ਸੱਚ ਨੂੰ ਹਰੇਕ ਜਗ੍ਹਾ ਤੇ ਕੁਲਚਿਆ ਜਾ ਰਿਹਾ। ਝੂਠਿਆ ਜੇ ਤੁਸੀਂ ਸੱਚ ਬੋਲੋਗੇ ਨਾ, ਤੁਹਾਡੇ ਤੇ ਪਰਚਾ ਹੋ ਜਾਊਗਾ। ਜਿਹੜਾ ਬੰਦਾ ਕੰਮ ਕਰਦਾ ਜਾਂ ਨਸ਼ੇ ਵੇਚਦਾ, ਕੁਝ ਕਰਦਾ, ਉਹ ਤੇ ਪਰਚਾ ਨਹੀਂ ਹੁੰਦਾ, ਉਹ ਤਾਂ ਦਸ ਦਿਨ ਬਾਅਦ ਬਾਅਦ ਆ ਜਾਂਦਾ।
ਹੂੰ
ਇਸ ਕਰਕੇ ਅਸੀਂ ਦੇਖ ਰਹੇ ਹਾਂ, ਮੈਂ ਫ- ਫਤਿਹਗੜ੍ਹ ਸਾਹਿਬ ਨੂੰ ਸਰਕਲ ਪ੍ਰਧਾਨ ਵੀ ਹਾਂ, ਮੰਡੀ ਗੋਬਿੰਦਗੜ੍ਹ ਸ਼ਹਿਰ ਦਾ ਵੀ ਪ੍ਰਧਾਨ ਹਾਂ ਮੈਂ।
ਹਾਂਜੀ।
ਮੈਂ ਦੇਖ ਰਿਹਾ ਗੋਬਿੰਦਗੜ੍ਹ ਦੇ ਵਿੱਚ ਅਸੀਂ ਬਹੁਤ ਨਸ਼ਿਆਂ ਦੇ ਵਰਖਲਾਫ ਚੱਲ ਰਹੇ ਸੀ ਔਰ ਸਾਡੇ ਹੀ ਇੱਕ ਪਾਰਟੀ ਦਾ ਨੌਜਵਾਨ ਜਿਹੜਾ ਕਿ ਨਸ਼ਿਆਂ ਵਾਲਿਆਂ ਨੂੰ ਫੜਾਉਂਦਾ ਸੀ, ਉਸ ਦੇ ਹੀ ਕੇਸਾਂ ਦਾੜੀਆਂ ਨੂੰ ਹੱਥ ਪਾਉਣ ਤੇ ਉਹਨੇ ਫਿਰ ਕਿਰਪਾਨ ਕੱਢੀ ਤੇ ਅਗਲੇ ਦਾ ਹੱਥ ਵੱਢਿਆ ਤੇ ਉਹ ਤੇ ਉਲਟਾ ਪਰਚ ਹੋ ਗਿਆ, ਜਿਹੜਾ ਕਿ ਦਾੜੀ ਦਾ ਹੱਥ ਪਾਉਣ ਦਾ ਸਾਡਾ ਪਰਚੇ ਨਹੀਂ ਹੋਇਆ ਉੱਤੇ।
ਹੂੰ ਜਸਪਾਲ ਹੁਣੀ ਵੀ ਮੌਜੂਦ ਨੇ। ਬਾਈ, ਕਿਵੇਂ ਦੇਖਦੇ ਹੋ ਘਟਨਾ ਨੂੰ ਇਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੰਦਭਾਗੀ ਘਟਨਾ ਹੈ ਬਾਈ ਜੀ।
ਹਾਂਜੀ।
ਤੇ ਗੱਲ ਕਹਾਣੀ ਇਹ ਹੈ ਵੀ ਦੇਖੋ, ਉੱਥੇ ਦੇ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ ਹੁਣ ਤੱਕ? ਕਹਿੰਦੇ ਨੇ ਵੀ ਪਰਚਾ ਕਰਤਾ।
ਹੂੰ
ਡੀਐਸਪੀ ਕਹਿੰਦਾ ਹੈ ਵੀ ਇਹ ਇਹ ਗੈਂਗ ਵਾਰ ਆ।
ਹੂੰ
ਗੈਂਗ ਵਾਰ ਕਿੱਧਰ ਤੋਂ ਹੋ ਗਈ? ਪਰਿਵਾਰ ਨੂੰ ਜਾ ਕੇ ਮਿਲੋ, ਉੱਥੇ ਦੇ ਲੋਕਲ ਬੰਦਿਆਂ ਨੂੰ ਮਿਲੋ ਵੀ ਇਹ ਬੰਦਾ ਕਿਹੜੇ ਗੈਂਗਸਟਰ ਨਾਲ ਅ, ਸੰਬੰਧ ਰੱਖਦਾ ਸੀ। ਕਿਸੇ ਗੈਂਗਸਟਰ ਨਾਲ ਸੰਬੰਧ ਨਹੀਂ ਸੀ, ਗਰੀਬ ਘਰ ਦਾ ਮੁੰਡਾ ਸੀ, ਠੀਕ ਹੈ। ਉੱਥੋਂ ਦੇ ਡੀਐਸਪੀ ਤੇ ਐਸਐਸਪੀ ਦੇ ਬਿਆਨ ਆਉਂਦੇ ਨੇ, ਕਹਿੰਦੇ ਨੇ ਵੀ ਇਹ ਗੈਂਗ ਵਾਰ ਆ। ਗੈਂਗ ਵਾਰ ਨਾਲ ਕਿੱਧ- ਕਿੱਧਰੋਂ ਸੰਬੰਧ ਹੋ ਗਏ ਜਦੋਂ ਪੱਚੀ ਦਿਨ ਪਹਿਲਾਂ ਮੁੰਡਾ ਅ, ਕੰਮ ਤੇ ਲੱਗਿਆ ਏ? ਪਹਿਲਾਂ ਇੱਕ ਡਾਕਟਰ, ਜਿਹੜਾ ਡਾਕਟਰ ਕਹਿਣ ਦਾ ਵੀ ਇੱਕ ਵਧੀਆ ਬੰਦੇ ਨਾਲ ਕੰਮ ਤੇ ਲੱਗਿਆ ਹੋਇਆ ਸੀ, ਠੀਕ ਨਹੀਂ? ਉੱਥੇ ਥੋੜੀ ਜਿਹੀ ਤਨਖਾਹ ਘੱਟ ਮਿਲਦੀ ਸੀ, ਇਹ ਵੀਰ ਉਹਨਾਂ ਕੋਲ ਆ ਗਿਆ, ਠੀਕ ਹੈ। ਇਹਨਾਂ ਨੂੰ ਕੀ ਪਤਾ ਸੀ ਵੀ ਇਹ ਭਾਣਾ ਵਾਪਰ ਜਾਣਾ ਹੈ, ਠੀਕ ਹੈ। ਗੱਲ ਕਹਾਣੀ ਇਹ ਹੈ ਵੀ ਨਿਰਦੋਸ਼ ਮੁੰਡਾ ਮਾਰਿਆ ਗਿਆ, ਪ੍ਰਸ਼ਾਸਨ ਇਹਨੂੰ ਗੈਂਗ ਵਾਰ ਦਾ ਨਾਮ ਦੇ ਰਹੀ ਆ।
ਹਾਂਜੀ।
ਗੈਂਗ ਵਾਰ ਦਾ ਨਾਮ ਤਾਂ ਦੇ ਰਹੀ ਹੈ ਤਾਂ ਕਿ ਕੋਈ ਇਹਦੇ ਉੱਤੇ ਸਟੀਕ ਜਿਹੜੀ ਕਾਰਵਾਈ ਨਾ ਹੋਵੇ, ਜਿਹੜੇ ਦੋਸ਼ੀ ਨੇ ਉਹਨਾਂ ਤੇ ਕੋਈ ਅ, ਕਾਰਵਾਈ ਨਾ ਹੋਵੇ, ਨਾ ਫੜੇ ਜਾਣ, ਨਾ ਕੋਈ ਕਾਨੂੰਨੀ ਕਾਰਵਾਈ ਹੋ ਸਕੇ ਉਹਨਾਂ ਦੇ ਉੱਤੇ। ਗੱਲ ਕਹਾਣੀ ਇਹ ਹੈ ਬਾਈ ਜੀ, ਤੇ ਪ੍ਰਸ਼ਾਸਨ ਦੀ ਇਹਦੇ ਵਿੱਚ ਪੂਰੀ ਅਣਗਹਿਲੀ ਆ।
ਹੂੰ
ਕੇਸ ਨੂੰ ਦਬਾਇਆ ਜਾ ਰਿਹਾ ਹੈ, ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਕੇਸ ਨੂੰ ਪੂਰਾ ਆਪਣੇ ਜੱਦੋ ਜਹਿਦ ਕਰੂਗੀ ਅਤੇ ਜਿਹੜਾ ਪਰਿਵਾਰ ਹੈ ਉਸ ਦੇ ਨਾਲ ਖੜੇ ਹਾਂ ਅਤੇ ਇਨਸਾਫ ਲੈ ਕੇ ਹਟਾਂਗੇ ਬਾਈ।
ਹਾਂਜੀ ਹੂੰ
ਇਹ ਕੋਟਕਪੂਰੇ ਤੇ ਫਰੀਦਕੋਟ ਦੀ ਜਿਹੜੀ ਉੱਥੇ ਦੇ ਪ੍ਰਸ਼ਾਸਨ ਹੈ, ਉਹਨਾਂ ਨੂੰ ਚੇਤਾਵਨੀ ਤੇ ਉਹਨਾਂ ਨੂੰ ਅਪੀਲ ਕਰਦੇ ਆ ਇੱਕ ਤਰ੍ਹਾਂ ਵੀ ਬਾਈ ਜੀ, ਜਿਨ੍ਹਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ ਕਰੋ, ਨਾ ਕਿ ਗੈਂਗ ਵਾਰ ਦਾ ਨਾਮ ਦੇ ਕੇ ਨਿਰਦੋਸ਼ੇ ਕੱਲ੍ਹ ਨੂੰ ਕੋਈ ਫੜਿਆ ਜਾਵੇ। ਜਿਵੇਂ ਬਾਬਾ ਜੀ ਨੇ ਕਿਹਾ ਹੈ, ਸਾਡੇ ਪ੍ਰਧਾਨ ਜੀ ਨੇ, ਵੀ ਕੱਲ੍ਹ ਨੂੰ ਕਿਸੇ ਦੇ ਉੱਤੇ ਕਾਰਵਾਈ ਝੂਠੀ ਕੀਤੀ ਜਾਵੇ, ਉਹ ਵੀ ਨਿਰਦੋਸ਼ ਗਲਤ ਗੱਲ ਹੈ। ਦੋਸ਼ੀਆਂ ਨੂੰ ਫੜਨਾ ਚਾਹੀਦਾ। ਦੇਖੋ, ਮੁੰਡੇ ਦੇ ਸਿਰ 'ਚ ਗੋਲੀ ਲੱਗੀ ਆ, ਗੋਲੀਆਂ ਦੇ ਫਾਇਰ ਚਾਰ ਗੱਡੀ ਦੇ ਉੱਤੇ ਹੋਏ ਨੇ, ਤਿੰਨ ਮੁੰਡੇ ਤੇ ਲੱਗੇ ਨੇ, ਠੀਕ ਹੈ, ਚਾਰ ਤਿੰਨ ਤਿੰਨ ਤੋਂ ਚਾਰ ਫਾਇਰ ਜਾਂਦੇ ਹੋਏ ਪਿੰਡ ਦੇ ਵਿੱਚ ਕੀਤੇ ਗਏ ਨੇ।
ਹਾਂਜੀ।
ਇਹ ਲਾਅ ਐਂਡ ਆਰਡਰ ਕਿੱਥੇ ਰਹਿ ਗਿਆ ਹੈ? ਭਗਵੰਤ ਮਾਨ ਹੁੱਬ ਹੁੱਬ ਕੇ ਗੱਲਾਂ ਕਰਦਾ ਹੈ ਵੀ ਅਸੀਂ ਤਾਂ ਜੀ ਆਹ ਅ, ਚਿੱਟਾ ਪੀਲਾ ਪਹੀਆ ਚਲਾਤਾ ਜੀ, ਐਂ ਕਰਤੇ, ਨਸ਼ੇ ਵਾਲੇ ਫੜ ਲਏ, ਆਹ ਕਰਤਾ, ਵਾਹ ਕਰਤਾ, ਪਰ ਕਿੱਥੇ ਹੈ ਇਹ? ਦਿਨੋਂ ਦਿਨੀ ਐਨਕਾਊਂਟਰ ਕੀਤੇ ਜਾ ਰਹੇ ਨੇ, ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ। ਜੇ ਇਹ ਇਹਦੇ ਵਿੱਚ ਵੀ ਮਿਲੀ ਭੁਗਤ ਕਿਸੇ ਪ੍ਰਸ਼ਾਸਨ ਦੀ ਨਿਕਲੀ, ਫਿਰ ਕਿ ਕਿਹਦੇ ਤੇ ਕਾਰਵਾਈ ਹੋਊਗੀ? ਕੌਣ ਉਹਦਾ ਜ਼ਿੰਮੇਵਾਰ ਹੈ? ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ ਜਾਂ ਉਹ ਪ- ਅ, ਜਿਹੜੇ ਉੱਥੇ ਦੇ ਲੋਕਲ ਪੁਲਿਸ ਵਾਲੇ ਨੇ ਉਹ ਜ਼ਿੰਮੇਵਾਰ ਹੋਣਗੇ?
ਤੁਸੀਂ ਸਿਮਰਨਜੀਤ ਮਾਨ ਹੋਣਾ ਨਾਲ ਗੱਲਬਾਤ ਕਰੀ ਹੈ, ਪਾਰਟੀ ਦੇ ਪ੍ਰਧਾਨ ਹੋਣਾ ਨਾਲ, ਇਸ ਸੰਬੰਧੀ ਜਿਹੜੀ ਇਹ ਘਟਨਾ ਹੋਈ ਹੈ?
ਸਰਦਾਰ ਪ੍ਰਧਾਨ ਸ- ਅ, ਮਾਨ ਸਾਹਿਬ ਦੇ ਅ, ਧਿਆਨ ਦੇ ਵਿੱਚ ਸਾਰੀ ਗੱਲ ਹੈ ਜੀ।
ਹਾਂਜੀ।
ਆਪਾਂ ਮੋਤਬਰ ਬੰਦੇ ਖੜੇ ਨੇ ਸਾਰੇ, ਠੀਕ ਹੈ, ਇਸ ਗੱਲ ਨੂੰ ਆਪਾਂ ਇਨਸਾਫ ਦਿਵਾਵਾਂਗੇ। ਗੱਲ ਕਹਾਣੀ ਇਹ ਹੈ ਜੀ, ਪ੍ਰਸ਼ਾਸਨ ਨੂੰ ਚੇਤਾਵਨੀ ਇਸ ਗੱਲ ਦੀ ਕਹਿੰਦੇ ਆ ਵੀ ਬਾਈ ਸਾਨੂੰ ਰੋਡਾਂ ਤੇ ਨਾ ਆਉਣਾ ਪਵੇ, ਸਾਨੂੰ ਧਰਨੇ ਮੁਜ਼ਾਹਰੇ ਨਾ ਕਰਨੇ ਪੈਣ, ਦਿਨੇ ਟੱਪਦੇ ਤੋਂ ਕਾਰਵਾਈ ਹੋਣੀ ਚਾਹੀਦੀ ਆ ਅਤੇ ਉੱਥੋਂ ਦੇ ਐਸਐਸਪੀ ਦੀ ਜ਼ਿੰਮੇਵਾਰੀ ਬਣਦੀ ਹੈ ਬਈ ਵੀ ਉੱਥੇ ਦਾ ਜਿਹੜਾ ਲਾਅ ਐਂਡ ਆਰਡਰ ਕਿੱਥੇ ਹੈ? ਕਿਉਂ ਗੱਲ ਕਹਾਣੀ ਇਹ ਬਣਦੀ ਹੈ ਵੀ ਉਹਨਾਂ ਦਾ ਲਾਅ ਐਂਡ ਆਰਡਰ ਕਿੱਥੇ ਹੈ, ਕਿੱਥੇ ਉਹਨਾਂ ਦੀ ਇੰਟੈਲੀਜੈਂਸ ਹੈ, ਕਿੱਥੇ ਮਿਲਟਰੀ ਇੰਟੈਲੀਜੈਂਸ ਹੈ, ਕਿੱਥੇ ਬਾਕੀ ਆਈਬੀ ਵਰਗੇ ਨੇ। ਕਹਿ ਦਿੰਦੇ ਆ ਵੀ ਹਾਂ ਜੀ ਅਸੀਂ ਬਹੁਤ ਮ, ਲੱਖਾਂ ਦਾ ਬਜਟ ਹੈ ਸਾਡਾ ਇੰਟੈਲੀਜੈਂਸ ਦੇ, ਕਿੱਥੇ ਨੇ? ਆਮ ਲੋਕਾਂ ਦੇ ਉੱਤੇ ਤਾਂ ਗੋਲੀਆਂ ਚੱਲ ਰਹੀਆਂ ਨੇ ਦਿਨ ਦਿਹਾੜੇ, ਆਮ ਲੋਕਾਂ ਨੂੰ ਕੋਈ ਸੇਫਟੀ ਨਹੀਂ ਹੈ, ਕੋਈ ਕਿਸੇ ਦੀ ਅ, ਸੁਣਵਾਈ ਨਹੀਂ ਹੋ ਰਹੀ, ਨਾ ਪ੍ਰਸ਼ਾਸਨ ਕਰਦਾ ਹੈ, ਨਾ ਕੋਈ ਅ, ਜੇ ਜਸਟਿਸ ਵਾਲੇ ਪਾਸੇ ਜਾਈਏ ਤਾਂ ਉੱਥੇ ਕੋਈ ਕਾਰਵਾਈ ਨਹੀਂ ਹੁੰਦੀ।
ਹਾਂਜੀ।
ਸਭ ਪਾਸੇ ਢਿੱਲ ਹੈ। ਪੰਜਾਬ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਨੇ, ਚਾਹੇ ਇੱਧਰ ਵਾਲੇ ਪਾਸਿਓਂ ਲਾ ਲਓ, ਚਾਹੇ ਉੱਧਰ ਵਾਲੇ ਪਾਸਿਓਂ ਲਾ ਲਓ, ਸਭ ਕਹਾਣੀ ਰਲੀ ਮਿਲੀ ਚੱਲ ਰਹੀ ਹੈ। ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਆ ਬਈ ਕੱਲ੍ਹ ਨੂੰ ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਆ।
ਪਿੰਡ ਵਾਲੇ ਵੀ ਇੱਥੇ ਮੌਜੂਦ ਨੇ, ਪਿੰਡ ਨਿਵਾਸੀਆਂ ਨਾਲ ਵੀ ਗੱਲਬਾਤ ਕਰਦੇ ਆ। ਬਾਈ, ਕੋਈ ਬੋਲਣਾ ਚਾਹੁੰਦਾ ਜੀ?
ਬਾਈ।
ਦੁੱਖ ਦੀ ਘੜੀ ਵਿੱਚ ਪਹੁੰਚੇ ਹੋ, ਮੰਗ ਕੀ ਕਰਦੇ ਹੋ, ਇੱਕ ਵਾਰ ਦੱਸ ਦਿਓ।
ਮੰਗ ਤਾਂ ਜੀ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਚਾਹੀਦਾ।
ਹਾਂ ਜੀ, ਇੱਕੋ ਇੱਕ ਬੱਚਾ ਤਾਂ ਇਹਦਾ ਗਰੀਬ ਦਾ, ਇਹਨੂੰ ਵੱਧ ਤੋਂ ਵੱਧ ਇਨਸਾਫ ਮਿਲਣਾ ਚਾਹੀਦਾ।
ਹਾਂ। ਸੋ ਤਸਵੀਰਾਂ ਦੇਖੀਆਂ ਪਿੰਡ ਝਾਂਪੁਰ ਦੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਜੀ। ਯਾਦਵਿੰਦਰ ਹੋਣਾ ਦਾ ਡਰਾਈਵਰ ਸੀ ਕਿ ਜੀਵਨ ਜੋਤ ਜੁਗਨੂ ਹੋਣਾ ਦੇ ਕੋਟਕਪੂਰੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਪਿੰਡ ਬਾਹਮਣਵਾਲਾ ਦੇ ਵਿੱਚ, ਜਿੱਥੇ ਕਿ ਉਸ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਗੋਲੀਆਂ ਮਾਰ ਕੇ। ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚ ਪਹੁੰਚੇ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੂਰੀ ਟੀਮ ਇੱਥੇ ਪਹੁੰ- ਪਹੁੰਚੀ ਹੈ। ਕਹਿੰਦੇ ਜੀ ਪ੍ਰਧਾਨ ਸਾਹਿਬ ਹੁਣਾਂ ਨਾਲ ਗੱਲਬਾਤ ਕਰਾਂਗੇ, ਪ੍ਰਸ਼ਾਸਨ ਤੱਕ ਵੀ ਇਸ ਮ- ਜਿਹੜਾ ਮੁੱਦਾ ਇਹ ਨੂੰ ਮੰਗ ਨੂੰ ਰੱਖਾਂਗੇ, ਤਾਂ ਉਸ ਨੂੰ ਲੈ ਕੇ ਪੂਰੀ ਗੱਲਬਾਤ ਕਰਾਂਗੇ। ਸੋ ਤੁਹਾਡੇ ਕੀ ਵਿਚਾਰ ਨੇ ਇਸ ਸੰਬੰਧੀ, ਆਪਣੇ ਕਮੈਂਟਾਂ ਵਿੱਚ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।